ਇੱਕ ਟਰੱਕ ਨੰਬਰ PB 11 DE 6455 ਹੈ, ਜੋ ਭਾਰੀ ਮਾਤਰਾ ਦੇ ਵਿੱਚ ਭੁੱਕੀ ਚੂਰਾ ਪੋਸਤ ਲੈ ਕੇ ਆ ਰਹੇ ਨੇ। SSP Khanna madam Uneet Kondal ji IPS ਦੀ ਦਿਸ਼ਾ ਨਿਰਦੇਸ਼ਾਂ ਥੱਲੇ zero tolerance against drug drive ਚੱਲ ਰਹੀ ਹੈ। ਕੱਲ੍ਹ ਇਸੇ ਸਬੰਧ ਵਿੱਚ SHO city 1 ਕੋਲ ਇਨਫੋਰਮੇਸ਼ਨ ਆਈ ਤਾਂ ਉਹਨਾਂ ਵੀ ਇੱਕ ਟਰੱਕ ਨੰਬਰ PB 11 DE 6455 ਹੈ, ਜੋ ਭਾਰੀ ਮਾਤਰਾ ਦੇ ਵਿੱਚ ਭੁੱਕੀ ਚੂਰਾ ਪੋਸਤ ਲੈ ਕੇ ਆ ਰਹੇ ਨੇ, ਜਿਸ ਸੰਬੰਧੀ ASI ਹਾਕਮ ਸਿੰਘ ਨੇ ASI Mukhtiar Singh ਅਤੇ ਹੋਰ ਪਾਰਟੀ ਨੇ ਸਾਬਣ ਆਪਣੇ ਗੋਦਾਮਾਂ ਨੇੜੇ ਨਾਕਾਬੰਦੀ ਕੀਤੀ। ਨਾਕਾਬੰਦੀ ਕਰਨ ਤੇ ਟਰੱਕ ਨੂੰ ਘੇਰ ਕੇ ਜਦੋਂ ਚੈੱਕ ਕੀਤਾ ਤਾਂ ਉਹਦੇ ਵਿੱਚੋਂ 1 ਕੁਆਂਟਲ 80 ਕਿਲੋ ਭੁੱਕੀ ਬਰਾਮਦ ਹੋਈ ਹੈ। ਜਿਹੜਾ ਟਰੱਕ ਚਲਾ ਰਿਹਾ ਸੀਗਾ ਦੋਸ਼ੀ, ਉਹਦਾ ਨਾਮ Pawan Kumar son of Ram Pratap, ward number 10, Bhupindra road, near soap factory, ਖੰਨੇ ਦਾ ਰਹਿਣ ਵਾਲਾ ਸੀਗਾ। ਇਹ ਭੁੱਕੀ ਚੂਰਾ ਪੋਸਤ ਤੇ ਝਾਰਖੰਡ ਤੋਂ 3000 ਰੁਪਏ ਦੇ ਰੇਟ ਨਾਲ ਲੈ ਕੇ ਆਇਆ ਸੀਗਾ, ਅੱਗੇ ਇਹਨੇ ਵੇਚਣੀ ਸੀਗੀ ਤੇ ਇਸ ਸੰਬੰਧੀ ਅਸੀਂ ਮੁਕੱਦਮਾ ਨੰਬਰ 85 ਇਹਦੇ ਖਿਲਾਫ ਦਰਜ ਕੀਤਾ ਤੇ ਅੱਗੇ ਤਫਤੀਸ਼ ਜਾਰੀ ਹੈ। ਇਸ ਦਾ ਅਸੀਂ 16 ਤਰੀਕ ਤੱਕ ਪੁਲਿਸ ਰਿਮਾਂਡ ਲਿੱਤਾ। ਅੱਗੇ ਇਹਦੋਂ ਬੈਕਵਰਡ ਤੇ ਫਾਰਵਰਡ ਲਿੰਕ ਪਤਾ ਕਰਕੇ ਵੀ ਕਿਹਤੋਂ ਲੈ ਕੇ ਆਇਆ ਸੀਗਾ ਤੇ ਕਿਹਨੂੰ ਗਾਂਹ ਦੇਣੀ ਸੀ, ਉਹਨਾਂ ਖਿਲਾਫ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਇਹ ਦੂਸਰੀ FIR ਹੈ। FIR number 109 12/6/24 ਨੂੰ ਸਾਡੇ ਚੌਂਕੀ ਇੰਚਾਰਜ ਰਜਿਸਟਰਡ SI Varinder Singh ਨੂੰ ਇਤਲਾਹ ਮਿਲੀ ਕਿ ਰਾਹੁਲ ਭੱਟ ਸਨ of Mahesh Bhatt, ਵਾਸੀ ਹੁਸ਼ਿਆਰਪੁਰ, ਦੂਸਰਾ ਅਮਿਤ ਕੁਮਾਰ ਵਾਸੀ ਸੁੱਚਾ ਸਿੰਘ, ਚੰਡੀਗੜ੍ਹ ਰੋਡ ਹੁਸ਼ਿਆਰਪੁਰ, ਰਵਿਦਾਸ ਨਗਰ ਹੁਸ਼ਿਆਰਪੁਰ ਦਾ, ਉੱਥੋਂ ਦੇ ਰਹਿਣ ਵਾਲੇ ਨੇ, ਕਿ ਇਹ 9 mm ਦਾ ਦੇਸੀ ਪਿਸਟਲ ਲੈ ਕੇ ਆ ਰਹੇ ਨੇ, ਨਾਲ ਉਹਨਾਂ ਦੇ ਮੈਗਜ਼ੀਨ ਹੈ। ਇਸ ਸੰਬੰਧੀ ਇਹਨਾਂ ਨੇ ਨਾਕਾਬੰਦੀ ਕੀਤੀ ਲੋਟ ਕੋਲ ਤੇ ਦੋਨੋਂ ਅਕਿਊਜ਼ ਨੂੰ ਅਰੈਸਟ ਕੀਤਾ ਤੇ ਮੁਕੱਦਮਾ ਨੰਬਰ 109 ਅੰਡਰ ਸੈਕਸ਼ਨ 25 ਆਰਮਜ਼ ਐਕਟ ਇਹਨਾਂ ਦੇ ਖਿਲਾਫ ਦਰਜ ਕੀਤਾ। ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਜਿਹੜਾ ਹੈਗਾ 2 ਦਿਨ ਦਾ ਪੁਲਿਸ ਰਿਮਾਂਡ ਲਿੱਤਾ। ਅਗਲੀ ਕਾਰਵਾਈ ਇਹਨਾਂ ਦੇ ਰਿਮਾਂਡ ਦੌਰਾਨ ਪੁੱਛਗਿੱਛ ਕਰਾਂਗੇ ਵੀ ਜਿਹੜਾ ਇਹ ਵੈਪਨ ਹੈ ਕਿੱਥੋਂ ਲੈ ਕੇ ਆਇਆ ਸੀ, ਕੀ ਇਹਦਾ ਕਾਰਨ ਸੀ, ਕੀ ਇਹਨਾਂ ਨੇ ਕਰਨਾ ਸੀਗਾ। ਅੱਗੇ ਮੁੱਢਲੀ ਤਫਤੀਸ਼ 'ਚ ਜੋ ਵੀ ਫੈਕਟਸ ਆਉਣਗੇ ਅੱਗੇ ਸਾਹਮਣੇ, ਉਹ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਇੱਕ ਟਰੱਕ ਨੰਬਰ PB 11 DE 6455 ਹੈ, ਜੋ ਭਾਰੀ ਮਾਤਰਾ ਦੇ ਵਿੱਚ ਭੁੱਕੀ ਚੂਰਾ ਪੋਸਤ ਲੈ ਕੇ ਆ ਰਹੇ ਨੇ। SSP Khanna madam Uneet Kondal ji IPS ਦੀ ਦਿਸ਼ਾ ਨਿਰਦੇਸ਼ਾਂ ਥੱਲੇ zero tolerance against drug drive ਚੱਲ ਰਹੀ ਹੈ।
ਕੱਲ੍ਹ ਇਸੇ ਸਬੰਧ 'ਚ SHO city 1 ਕੋਲ ਇਨਫੋਰਮੇਸ਼ਨ ਆਈ ਤਾਂ ਉਹਨਾਂ ਵੀ ਇੱਕ ਟਰੱਕ ਨੰਬਰ PB 11 DE 6455 ਹੈ, ਜੋ ਭਾਰੀ ਮਾਤਰਾ ਦੇ ਵਿੱਚ ਭੁੱਕੀ ਚੂਰਾ ਪੋਸਤ ਲੈ ਕੇ ਆ ਰਹੇ ਨੇ, ਜਿਸ ਸੰਬੰਧੀ ASI ਹਾਕਮ ਸਿੰਘ ਨੇ ASI Mukhtiar Singh ਅਤੇ ਹੋਰ ਪਾਰਟੀ ਨੇ ਸਾਬਣ ਆਪਣੇ ਗੋਦਾਮਾਂ ਨੇੜੇ ਨਾਕਾਬੰਦੀ ਕੀਤੀ। ਨਾਕਾਬੰਦੀ ਕਰਨ ਤੇ ਟਰੱਕ ਨੂੰ ਘੇਰ ਕੇ ਜਦੋਂ ਚੈੱਕ ਕੀਤਾ ਤਾਂ ਉਹਦੇ ਵਿੱਚੋਂ 1 ਕੁਆਂਟਲ 80 ਕਿਲੋ ਭੁੱਕੀ ਬਰਾਮਦ ਹੋਈ ਹੈ। ਜਿਹੜਾ ਟਰੱਕ ਚਲਾ ਰਿਹਾ ਸੀਗਾ ਦੋਸ਼ੀ, ਉਹਦਾ ਨਾਮ Pawan Kumar son of Ram Pratap, ward number 10, Bhupindra road, near soap factory, ਖੰਨੇ ਦਾ ਰਹਿਣ ਵਾਲਾ ਸੀਗਾ। ਇਹ ਭੁੱਕੀ ਚੂਰਾ ਪੋਸਤ ਤੇ ਝਾਰਖੰਡ ਤੋਂ 3000 ਰੁਪਏ ਦੇ ਰੇਟ ਨਾਲ ਲੈ ਕੇ ਆਇਆ ਸੀਗਾ, ਅੱਗੇ ਇਹਨੇ ਵੇਚਣੀ ਸੀਗੀ ਤੇ ਇਸ ਸੰਬੰਧੀ ਅਸੀਂ ਮੁਕੱਦਮਾ ਨੰਬਰ 85 ਇਹਦੇ ਖਿਲਾਫ ਦਰਜ ਕੀਤਾ ਤੇ ਅੱਗੇ ਤਫਤੀਸ਼ ਜਾਰੀ ਹੈ। ਇਸ ਦਾ ਅਸੀਂ 16 ਤਰੀਕ ਤੱਕ ਪੁਲਿਸ ਰਿਮਾਂਡ ਲਿੱਤਾ। ਅੱਗੇ ਇਹਦੋਂ ਬੈਕਵਰਡ ਤੇ ਫਾਰਵਰਡ ਲਿੰਕ ਪਤਾ ਕਰਕੇ ਵੀ ਕਿਹਤੋਂ ਲੈ ਕੇ ਆਇਆ ਸੀਗਾ ਤੇ ਕਿਹਨੂੰ ਗਾਂਹ ਦੇਣੀ ਸੀ, ਉਹਨਾਂ ਖਿਲਾਫ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਇਹ ਦੂਸਰੀ FIR ਹੈ। FIR number 109 12/6/24 ਨੂੰ ਸਾਡੇ ਚੌਂਕੀ ਇੰਚਾਰਜ ਰਜਿਸਟਰਡ SI Varinder Singh ਨੂੰ ਇਤਲਾਹ ਮਿਲੀ ਕਿ ਰਾਹੁਲ ਭੱਟ ਸਨ of Mahesh Bhatt, ਵਾਸੀ ਹੁਸ਼ਿਆਰਪੁਰ, ਦੂਸਰਾ ਅਮਿਤ ਕੁਮਾਰ ਵਾਸੀ ਸੁੱਚਾ ਸਿੰਘ, ਚੰਡੀਗੜ੍ਹ ਰੋਡ ਹੁਸ਼ਿਆਰਪੁਰ, ਰਵਿਦਾਸ ਨਗਰ ਹੁਸ਼ਿਆਰਪੁਰ ਦਾ, ਉੱਥੋਂ ਦੇ ਰਹਿਣ ਵਾਲੇ ਨੇ, ਕਿ ਇਹ 9 mm ਦਾ ਦੇਸੀ ਪਿਸਟਲ ਲੈ ਕੇ ਆ ਰਹੇ ਨੇ, ਨਾਲ ਉਹਨਾਂ ਦੇ ਮੈਗਜ਼ੀਨ ਹੈ। ਇਸ ਸੰਬੰਧੀ ਇਹਨਾਂ ਨੇ ਨਾਕਾਬੰਦੀ ਕੀਤੀ ਲੋਡ ਕੋਲ ਤੇ ਦੋਨੋਂ ਅਕਿਊਜ਼ ਨੂੰ ਅਰੈਸਟ ਕੀਤਾ ਤੇ ਮੁਕੱਦਮਾ ਨੰਬਰ 109 ਅੰਡਰ ਸੈਕਸ਼ਨ 25 ਆਰਮਜ਼ ਐਕਟ ਇਹਨਾਂ ਦੇ ਖਿਲਾਫ ਦਰਜ ਕੀਤਾ। ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਜਿਹੜਾ ਹੈਗਾ 2 ਦਿਨ ਦਾ ਪੁਲਿਸ ਰਿਮਾਂਡ ਲਿੱਤਾ। ਅਗਲੀ ਕਾਰਵਾਈ ਇਹਨਾਂ ਦੇ ਰਿਮਾਂਡ ਦੌਰਾਨ ਪੁੱਛਗਿੱਛ ਕਰਾਂਗੇ ਵੀ ਜਿਹੜਾ ਇਹ ਵੈਪਨ ਹੈ ਕਿੱਥੋਂ ਲੈ ਕੇ ਆਇਆ ਸੀ, ਕੀ ਇਹਦਾ ਕਾਰਨ ਸੀ, ਕੀ ਇਹਨਾਂ ਨੇ ਕਰਨਾ ਸੀਗਾ। ਅੱਗੇ ਮੁੱਢਲੀ ਤਫਤੀਸ਼ 'ਚ ਜੋ ਵੀ ਫੈਕਟਸ ਆਉਣਗੇ ਅੱਗੇ ਸਾਹਮਣੇ, ਉਹ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।